ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਝਟਕਾ ਮੰਨੀਏ ਜਾਂ ਫਿਰ ਇੱਕ ਨਾਰਮਲ ਜੈਸਚਰ, ਇਹ ਹੁਣ ਵਕਤ ਤੇ ਮੁਨਹਸਰ ਹੈ। ਪਰ ਜਾਣਕਾਰੀ ਮੁਤਾਬਕ ਸੰਦੀਪ ਸਨੀ ਦੇ ਪਰਿਵਾਰ ਵੱਲੋਂ ਸਿਆਸੀ ਮੋੜ ਕਿਵੇਂ ਕੱਟਣਾ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਮੀਡੀਆ ਰਿਪੋਰਟ ਸਾਹਮਣੇ ਆ ਰਹੀਆਂ ਜਿਹਨਾਂ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਸੰਦੀਪ ਸਨੀ ਦਾ ਪਰਿਵਾਰ ਇਸ ਮੱਤ ਵਿੱਚ ਹੈ ਕਿ ਪੰਥ ਦੇ ਨਾਂ ਤੇ ਚੋਣ ਲੜਨੀ ਹੈ, ਜੇ ਚੋਣ ਲੜਨੀ ਹੈ ਕਿਸੇ ਇੱਕ ਧਿਰ ਦੇ ਹੋ ਕੇ ਚੋਣ ਨਹੀਂ ਲੜਨੀ। ਹੁਣ ਇਸ ਬਿਆਨ ਨੂੰ ਜਾਂ ਇਸ ਸਿਚੁਏਸ਼ਨ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਵਿਚਾਰਿਆ ਜਾ ਸਕਦਾ ਹੈ ਕਿ ਆਖਿਰ ਸੰਦੀਪ ਸਨੀ ਦਾ ਪਰਿਵਾਰ ਕੀ ਸੋਚ ਰਿਹਾ ਹੈ ਜਾਂ ਕੀ ਸੰਦੀਪ ਸਨੀ ਦਾ ਪਰਿਵਾਰ ਇੱਕ ਫੈਕਟਰ ਬਣ ਰਿਹਾ ਹੈ ਇੱਕ ਗੱਠਜੋੜ ਵਾਸਤੇ, ਕਿਉਂਕਿ ਸੰਦੀਪ ਸਨੀ ਨੂੰ ਦੋ ਪਾਰਟੀਆਂ ਅਪਣਾਉਣਾ ਸਿੱਧੇ ਅਸਿੱਧੇ ਤਰੀਕੇ ਨਾਲ ਚਾਹੁੰਦੀਆਂ ਨੇ ਔਰ ਉਹਨਾਂ ਪਾਰਟੀਆਂ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਵੇਗੀ। ਲੰਘੇ ਦਿਨੀਂ ਵੀ ਕੋਸ਼ਿਸ਼ਾਂ ਜਾਰੀ ਰਹੀਆਂ। ਜ਼ਿਕਰ ਕੀਤਾ ਜਾ ਰਿਹਾ ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਪੁਨਰ ਸੁਰਜੀਤ ਅਕਾਲੀ ਦਲ। ਹੁਣ ਇਹ ਦੋ ਪਾਰਟੀਆਂ ਜਿਹੜੀਆਂ ਸੰਦੀਪ ਸਨੀ ਮਾਮਲੇ ਦੇ ਉੱਤੇ ਵਿਚਾਰੀਆਂ ਜਾ ਰਹੀਆਂ ਸੀ, ਇਹ ਕਰਨਗੀਆਂ ਕੀ? ਜਿੱਥੇ ਪਰਿਵਾਰ ਵੱਲੋਂ ਸੂਤਰਾਂ ਮੁਤਾਬਕ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸੰਦੀਪ ਸਨੀ ਜੇ ਚੋਣ ਲੜਨਗੇ ਜਾਂ ਪਰਿਵਾਰ ਜੇ ਚੋਣ ਲੜੇਗਾ ਤੇ ਪੰਥ ਦੇ ਨਾਂ ਤੇ ਲੜੇਗਾ, ਕਿਸੇ ਇੱਕ ਧਿਰ ਦਾ ਹੋ ਕੇ ਨਹੀਂ ਲੜੇਗਾ। ਕੀ ਇਹ ਇੱਕ ਸਟਾਰਟ ਪੁਆਇੰਟ ਹੈ ਇੱਕ ਗੱਠਜੋੜ ਵਾਸਤੇ? ਕਿਉਂਕਿ ਗੱਠਜੋੜ ਨੂੰ ਲੈ ਕੇ ਸਰਦਾਰ ਤਰਸੇਮ ਸਿੰਘ ਪਹਿਲਾਂ ਹੀ ਆਪਣਾ ਬਿਆਨ ਦੇ ਚੁੱਕੇ ਹੈ। ਸਰਦਾਰ ਤਰਸੇਮ ਸਿੰਘ ਨੇ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਸੀ ਕਿ ਅਜੇ ਤੱਕ ਗੱਠਜੋੜ ਨੂੰ ਲੈ ਕੇ ਕੋਈ ਇਨੀਸ਼ੀਅਲ ਚਰਚਾ ਨਹੀਂ ਹੈ, ਪਰ ਜੇ ਜ਼ਰੂਰਤ ਮਹਿਸੂਸ ਹੋਈ ਤਾਂ ਬਾਅਦ ਵਿੱਚ ਕੀਤਾ ਵੀ ਜਾ ਸਕਦਾ। ਉਹਨਾਂ ਨੇ ਨਜ਼ਰਅੰਦਾਜ਼ ਨਹੀਂ ਕੀਤਾ ਇਸ ਗੱਲ ਤੋਂ, ਪਰ ਉਹਨਾਂ ਨੇ ਜ਼ਰੂਰ ਇਹ ਕਿਹਾ ਕਿ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਹੈ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਇਸ ਸੰਬੰਧੀ ਕੋਈ ਵੱਡਾ ਫੈਸਲਾ ਕੀਤਾ ਜਾਵੇਗਾ ਜਾਂ ਫਿਰ ਸੰਦੀਪ ਸਨੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਇਹ ਬਿਆਨ ਕੀ ਦੋ ਪਾਰਟੀਆਂ ਨੂੰ ਇੱਕ ਕਰੂਗਾ? ਕੀ ਇਹ ਦੋ ਧਿਰਾਂ ਇੱਕ ਝੰਡੇ ਹੇਠ ਆ ਜਾਣਗੀਆਂ? ਔਰ ਵੱਡੀ ਗੱਲ, ਕੀ ਸੰਦੀਪ ਸਨੀ ਗੱਠਜੋੜ ਵਾਲੀ ਪਾਰਟੀ ਤੋਂ ਚੋਣ ਲੜ ਸਕਦੇ ਨੇ ਜਾਂ ਨਹੀਂ? ਇਹ ਹੁਣ ਆਪਣੇ ਆਪ ਲਈ ਇੱਕ ਚਰਚਾ ਬਣੀ ਹੋਈ ਹੈ। ਹਾਲਾਂਕਿ ਜੇ ਸੰਦੀਪ ਸਨੀ ਦੋਵਾਂ ਪਾਰਟੀਆਂ ਨੂੰ ਨਜ਼ਰਅੰਦਾਜ਼ ਕਰਕੇ ਆਪ ਮੁਹਾਰੇ ਚੋਣ ਲੜਦੇ ਆ ਜਾਂ ਉਹਨਾਂ ਦਾ ਪਰਿਵਾਰ ਆਪ ਮੁਹਾਰੇ ਚੋਣ ਲੜਦਾ ਹੈ, ਫਿਰ ਇਹਨਾਂ ਦੋਵਾਂ ਪਾਰਟੀਆਂ ਦਾ ਕੀ ਪੈਂਤੜਾ ਹੋਵੇਗਾ? ਇਹ ਵੀ ਆਪਣੇ ਆਪ 'ਚ ਅਜੇ ਸਵਾਲਾਂ ਦੇ ਘੇਰੇ 'ਚ ਫਸੀ ਹੋਈ ਗੱਲ ਹੈ। ਪਰ ਜੋ ਵੀ ਹੋਏਗਾ, ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਸਾਰੀ ਖੇਡ ਸਿਮਟ ਕੇ ਸੰਦੀਪ ਸਨੀ ਤੱਕ ਰਹਿ ਜਾਵੇ ਔਰ ਇਵੈਂਚੁਅਲੀ ਸੰਦੀਪ ਸਨੀ ਚੋਣ ਮੈਦਾਨ 'ਚ ਨਿੱਤਰ ਜਾਣ। ਪਰ ਉਹ ਸਮੇਂ ਦੀ ਗਰਭ ਦੇ ਵਿੱਚ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.